ਬੜਾ ਵਕਤ ਹੁਣ ਜੰਗਲਾਂ ਬੇਲਿਆਂ 'ਚ ਲੁਕ ਲੁਕ ਕੇ ਕੱਟ ਲਿਆ। ਬਹੁਤ ਵੱਡਾ ਨੁਕਸਾਨ ਹੋਇਆ ਕੌਮ ਦਾ, ਬੜੇ ਦੁੱਖ ਮੁਸੀਬਤਾਂ ਝੱਲੀਆਂ ਖਾਲਸਿਆਂ। ਤਦੋਂ ਸਰਦਾਰ ਸੁੱਖਾ ਸਿੰਘ ਨੇ ਇਹ ਵੀ ਗੱਲ ਆਖੀ ਸਰਬੱਤ ਖਾਲਸੇ ਦੇ ਅੱਗੇ, ਜਥੇਦਾਰਾਂ ਅੱਗੇ, ਕਿ ਹੁਣ ਆਪਾਂ ਲੁੱਕ ਕੇ ਲੁਕਣ ਦੀ ਬਜਾਏ ਆਪਾਂ ਖੁਦ ਚੱਲ ਕੇ ਤੁਰਕਾਂ ਨੂੰ ਲੱਭੀਏ, ਆਪਾਂ ਮੁਖਬਰਾਂ ਨੂੰ ਲੱਭੀਏ ਜੋ ਮੁਖਬਰੀਆਂ ਕਰਦੇ ਨੇ ਪਿੰਡਾਂ ਦੇ ਵਿੱਚੋਂ, ਉਹਨਾਂ ਮੁਖਬਰਾਂ ਨੂੰ ਸੋਧਣਾ ਕਰੀਏ।
ਆਗੇ ਪਾਛੇ ਹੋ ਲੜੈ ਨੈ ਮੁਗਲ ਪਠਾਣਨ ਕਛੂ ਬਸਾਏ।
ਆਖਦੇ ਆ ਮੁਗਲਾਂ, ਤੁਰਕਾਂ, ਚੁਗਲਾਂ ਤੇ ਚੌਧਰੀਆਂ ਤੇ ਧਾਵਾ ਬੋਲ ਕੇ ਲੁੱਟ ਕੇ ਮਾਰੀਏ ਇਹਨਾਂ ਨੂੰ। ਆਗੇ ਪਾਛੇ ਹੋ ਲੜੈ ਨੈ ਮੁਗਲ ਪਠਾਣ ਕਛ ਵਸਾਏ। ਕਹਿੰਦੇ ਸਿੰਘ ਉਹਨਾਂ ਦੇ ਅੱਗੇ ਪਿੱਛੇ ਹੋ ਕੇ ਲੜਦੇ ਨੇ। ਹੁਣ ਸਿੰਘਾਂ ਨੇ ਇੱਕ ਜੁਗਤ ਅਪਣਾਈ ਹੈ, ਗੁਰੀਲਾ ਸਿੱਖ ਯੁੱਧ ਨੀਤੀ। ਇਹ ਹੁੰਦਾ ਹੈ ਕਿ ਕੁਝ ਸਿੱਖ ਫੌਜ ਦੀ ਟੁਕੜੀ ਦੇ ਅੱਗੇ ਜਾਂਦੇ ਸਨ, ਹਮਲਾ ਕਰਦੇ ਸੀ ਤੇ ਪਿਛਾਂਹ ਨੂੰ ਭੱਜ ਕੇ ਜੰਗਲ 'ਚ ਵੜ ਜਾਂਦੇ ਸੀ। ਪਿੱਛੋਂ ਜਦੋਂ ਫੌਜ ਆਉਂਦੀ ਸੀ ਨਾ, ਇੱਕਦਮ ਚਾਰ ਚਫੇਰਿਓਂ ਲੁਕੇ ਹੋਏ ਸਿੰਘ ਟੁੱਟ ਕੇ ਪੈ ਜਾਂਦੇ ਸੀ ਤੇ ਉਹਨਾਂ ਨੂੰ ਫੌਜਾਂ ਨੂੰ ਸੰਭਲਣ ਦਾ ਮੌਕਾ ਨਹੀਂ ਸੀ ਮਿਲਦਾ ਤੇ ਇਤਨੇ ਨੂੰ ਸਿੰਘ ਉਹਨਾਂ ਨੂੰ ਘੇਰ ਕੇ ਮਾਰ ਦਿੰਦੇ ਸਨ। ਇਉਂ ਸਿੰਘਾਂ ਨੇ ਵੱਖੋ ਵੱਖਰੇ ਜਥੇ ਬਣਾ ਲਏ ਤੇ ਜਥਿਆਂ ਨੂੰ ਕੁਝ ਨੂੰ ਅੱਗੇ ਭੇਜਿਆ ਜਾਂਦਾ ਹੈ, ਕੁਝ ਪਿੱਛੇ ਉਡੀਕ ਰਹੇ ਹੁੰਦੇ ਨੇ। ਇਉਂ ਕਰਕੇ ਬੜਾ ਖੁਆਰ ਕੀਤਾ ਤੁਰਕ ਫੌਜਾਂ ਨੂੰ।
ਚੌਪਈ ਮਾਰੀ ਤਬ ਨੂਰਦੀਨ ਸਰਾਏ, ਸੰਗਰ ਕੋਟ ਤਬ ਲੁਟਿਓ ਧਾਏ।
ਉਹਨਾਂ ਦਿਨਾਂ ਵਿੱਚ ਜਦੋਂ ਚੁਗਲਾਂ ਨੂੰ ਹੱਥ ਪਾਉਣ ਲੱਗ ਪਿਆ ਖਾਲਸਾ, ਨੂਰਦੀਨ ਦੀ ਸਰਾਂ ਭੁੱਸਿਆਂ ਦੇ ਬਰਾਬਰ, ਜਦੋਂ ਆਪਾਂ ਤਰਨ ਤਾਰਨ ਸਾਹਿਬ ਤੋਂ ਆਈਏ ਰਾਹ ਵਿੱਚ ਆਉਂਦਾ ਹੈ, ਇਸ ਨੂੰ ਸਿੰਘਾਂ ਨੇ ਉਸ ਸਮੇਂ ਮਾਰਿਆ। ਤਰਨ ਤਾਰਨ ਦੇ ਕੋਲ ਹੀ ਇੱਕ ਹੋਰ ਚੁਗਲਾਂ ਦਾ ਪਿੰਡ ਸੰਗਰਕੋਟ ਹੈ, ਉਸ ਨੂੰ ਵੀ ਸਿੰਘਾਂ ਨੇ ਧਾਵਾ ਕਰਕੇ ਲੁੱਟਿਆ ਹੈ।
ਕਤਲ ਕੀਓ ਤਬ ਗਾਉ ਮਜੀਠਾ, ਲੀਨੋ ਬੈਰ ਸੋ ਚੜ ਸਿੰਘ ਡੀਠਾ।
ਸ਼੍ਰੀ ਅੰਮ੍ਰਿਤਸਰ ਦੇ ਕੋਲ ਮਜੀਠਾ ਨਗਰ ਆਉਂਦਾ ਹੈ, ਉਸ ਨੂੰ ਵੀ ਉਸ ਸਮੇਂ ਕਤਲ ਕੀਤਾ ਸਿੰਘਾਂ। ਇਹ ਜੋ ਮਜੀਠੇ ਦੇ ਜੱਟ ਸਨ ਨਾ, ਮਜੀਠੇ ਦੇ ਸਰਦਾਰ, ਇਹਨਾਂ ਬੜੇ ਭਾਰੀ ਦੁੱਖ ਦਿੱਤੇ ਖਾਲਸਿਆਂ ਨੂੰ, ਸਿੱਖਾਂ ਨੂੰ, ਬੜੇ ਕਤਲ ਕਰ ਦਿੱਤੇ ਇਹਨਾਂ ਨੇ, ਬੜੇ ਇਹਨਾਂ ਨੇ ਚੁਗਲੀਆਂ ਕੀਤੀਆਂ, ਬੜੇ ਸਿੰਘਾਂ ਨੂੰ ਫੜਾਇਆ ਇਹਨਾਂ ਨੇ। ਆਖਦੇ ਨੇ ਲੀਨੋ ਬੈਰ ਸੋ ਚੜ ਸਿੰਘ ਡੀਠਾ। ਇਹਨਾਂ ਨੇ ਆਪਣੇ ਪਿੰਡ ਵਿੱਚ ਸੂਲੀਆਂ ਗੱਡੀਆਂ ਹੋਈਆਂ ਸਨ, ਚੜਖੜੀਆਂ ਗੱਡੀਆਂ ਹੋਈਆਂ ਸਨ, ਜਿਨ੍ਹਾਂ ਤੇ ਕਈ ਨਿਰਦੋਸ਼ੇ ਬੇਦੋਸ਼ੇ ਸਿੱਖਾਂ ਨੂੰ ਸੂਲੀ ਚਾੜਿਆ ਗਿਆ, ਫਾਂਸੀ ਚਾੜਿਆ ਗਿਆ, ਚੜਖੜੀ ਤੇ ਚਾੜ ਕੇ ਸ਼ਹੀਦ ਕੀਤਾ। ਪਤਾ ਨਹੀਂ ਕਿੰਨੇ ਸਿੰਘਾਂ ਦੇ ਕਤਲ ਇਸ ਨਗਰ ਵਿੱਚ ਹੋਏ।
ਚੜ੍ਹਤ ਸਿੰਘ ਇਧਰ ਨੂੰ ਹੋਇਆ ਹੁਣ ਮਜੀਠੇ ਵੱਲ ਨੂੰ। ਚੜ੍ਹਤ ਸਿੰਘ ਨੇ ਮਜੀਠੇ ਨਗਰ ਨੂੰ ਕਤਲ ਕਰਕੇ ਸ਼ਹੀਦ ਸਿੰਘਾਂ ਦਾ ਬਦਲਾ ਜਿਹੜਾ ਉਹ ਲਿਆ ਹੈ।
ਫਿਰ ਚੜ੍ਹਤ ਸਿੰਘ ਕਹੇ ਮਾਰੀਏ ਛੀਨੇ, ਕਰਮ ਧਰਮ ਸਿੰਘ ਬੈਰ ਚਾਹੇ ਲੀਨੇ।
ਜਦੋਂ ਚੜ੍ਹਤ ਸਿੰਘ ਦੇ ਕੋਲ ਖੜ ਕੇ ਮਜੀਠਾ ਕਤਲ ਕਰਾਇਆ ਨਾ, ਤਾਂ ਚੜ੍ਹਤ ਸਿੰਘ ਨੇ ਸਭ ਨੂੰ ਵੇਖਿਆ ਵੀ ਇਹਨਾਂ ਬੜੇ ਸਿੱਖਾਂ ਤੇ ਜ਼ੁਲਮ ਢਾਏ ਸਨ, ਇਹਨਾਂ ਨੂੰ ਛੱਡਣਾ ਨਹੀਂ ਹੈ। ਫਿਰ ਚੜ੍ਹਤ ਸਿੰਘ ਨੇ ਕਿਹਾ, ਚਲੋ ਖਾਲਸਾ ਜੀ ਹੁਣ ਛੀਨੇ ਨੂੰ ਮਾਰੀਏ। ਛੀਨੇ ਪਿੰਡ ਇਹ ਵੀ ਤਰਨ ਤਾਰਨ ਦੇ ਕੋਲ ਹੈ, ਇੱਥੋਂ ਦਾ ਰਹਿਣ ਵਾਲਾ ਕਰਮਾ ਛੀਨਾ, ਇਹਨੇ ਵੀ ਸਿੰਘਾਂ ਨੂੰ ਜਿਹੜੇ ਬੜੇ ਉਹ ਦੁੱਖ ਦਿੱਤੇ ਸਨ।
ਸਿੰਘਨ ਘੇਰਾ ਗ੍ਰਾਮੈ ਪਾਇਆ, ਗ੍ਰਾਮ ਲੜਨ ਤਬ ਬਾਹਰ ਆਇਆ।
ਇਸ ਕਰਮੇ ਨੇ, ਛੀਨੇ ਦੇ ਰਹਿਣ ਵਾਲੇ ਨੇ ਕਰਮ ਸਿੰਘ ਤੇ ਧਰਮ ਸਿੰਘ ਨੂੰ ਮਾਰਿਆ ਸੀ। ਇਹ ਦੋਵੇਂ ਪੰਥ ਵਿੱਚ ਬੜੇ ਚੜ੍ਹਦੀ ਕਲਾ ਵਾਲੇ ਸੂਰਮੇ ਸਿੰਘ ਸਨ। ਉਹਨਾਂ ਦਾ ਵੈਰ ਲੈਣ ਵਾਸਤੇ ਕਰਮੇ ਛੀਨੇ ਤੇ ਚੜ੍ਹਾਈ ਕੀਤੀ ਖਾਲਸੇ ਨੇ ਤੇ ਛੀਨੇ ਪਿੰਡ ਨੂੰ ਜਾ ਘੇਰਾ ਪਾਇਆ। ਪਿੰਡ ਛੀਨੇ ਦੇ ਸਾਰੇ ਲੋਕ ਪਿੰਡੋਂ ਬਾਹਰ ਆ ਗਏ ਹਨ ਸਿੰਘਾਂ ਨਾਲ ਲੜਨ ਵਾਸਤੇ।
ਸਿੰਘਾਂ ਲੀਏ ਸੋ ਬਾਰੈ ਮਾਰ, ਸਾਥ ਬੜੇ ਸਿੰਘ ਤਿਨਕੇ ਨਾਰ।
ਸਿੰਘਾਂ ਨੇ ਉਹਨਾਂ ਲੋਕਾਂ ਨੂੰ ਪਿੰਡੋਂ ਬਾਹਰ ਹੀ ਮਾਰ ਦਿੱਤਾ ਹੈ, ਜਿਹੜੇ ਲੋਕ ਭੱਜ ਕੇ ਖਾਲਸੇ ਦੇ ਅੱਗੇ ਲੱਗ ਕੇ ਪਿੰਡ ਵਿੱਚ ਵੜ ਗਏ। ਸਿੰਘਾਂ ਉਹਨਾਂ ਨੂੰ ਪਿੰਡ ਵਿੱਚੋਂ ਲੱਭ ਲੱਭ ਕੇ ਮਾਰਿਆ, ਘਰੋਂ ਘਰੀ ਵੜ ਵੜ ਕੇ ਉਹਨਾਂ ਨੂੰ ਮਾਰਿਆ, ਜਿਹੜਾ ਵੀ ਹੱਥ ਆਇਆ ਸਭ ਮਾਰ ਦਿੱਤੇ ਨੇ ਤੇ ਹੱਲਾ ਬੋਲ ਦਿੱਤਾ ਸਭ ਤੇ।
ਲੂਟ ਕਰੀ ਆਓ ਕੱਟੇ ਬਹੁ ਤੇਰੇ, ਪਾਏ ਸਿੰਘਨ ਕਰਮੇ ਗੜ ਘੇਰੇ।
ਉਹਨਾਂ ਸਭ ਨੂੰ ਲੁੱਟਿਆ ਹੈ, ਸਭ ਦੀ ਲੁੱਟ ਕੀਤੀ ਹੈ, ਸਭ ਝਟਕਾ ਦਿੱਤੇ ਖਾਲਸੇ ਨੇ। ਪਿੰਡ ਛੀਨੇ ਦੇ ਕਰਮੇ ਨੇ ਛੋਟਾ ਜਿਹਾ ਕਿਲ੍ਹਾ ਬਣਾਇਆ ਹੋਇਆ ਸੀ ਤੇ ਉਸ ਕਿਲ੍ਹੇ ਨੂੰ ਵੀ ਸਿੰਘਾਂ ਘੇਰਾ ਪਾਇਆ।
ਦੋਹਰਾ ਤਬ ਕਰਮੇ ਨੇ ਜਾਣਿਓ ਸਿੰਘ ਅਵਛਾੜਤ ਨਾਹੇ।
ਕਰਮਾ ਛੀਨਾ ਛੀਨੇ ਪਿੰਡ ਦਾ ਜੱਟ ਸੀ, ਜਿਹੜਾ ਪਿੰਡੋਂ ਬਾਹਰ ਸਿੰਘਾਂ ਨਾਲ ਲੜਨ ਵਾਸਤੇ ਆਇਆ। ਉਹ ਵੀ ਜਿਹੜੇ ਬਾਹਰ ਆਏ ਸਨ ਉਹ ਵੀ ਜੱਟ ਸਨ। ਇਧਰ ਮਾਲਵੇ ਵਿੱਚ ਜਿਹੜਾ ਕੋਈ ਅੰਮ੍ਰਿਤਧਾਰੀ ਹੁੰਦਾ ਹੈ ਉਸ ਨੂੰ ਸਿੰਘ ਕਹਿੰਦੇ ਸਨ, ਦੂਸਰੇ ਨੂੰ ਕੋਈ ਨਹੀਂ ਸਿੱਖ ਕਹਿੰਦਾ ਸੀ। ਦੂਜੇ ਚਾਦਰਾਂ ਰੱਖ ਰੱਖਦੇ ਬੰਨ੍ਹ ਕੇ ਚਾਦਰਾ, ਇੱਕ ਦੂਜੇ ਨਾਮ ਵੀ ਅੱਧੇ ਲੈਂਦੇ ਸਨ। ਆਖਦੇ ਨੇ ਤਦੋਂ ਕਰਮੇ ਛੀਨੇ ਨੇ ਜਾਣ ਲਿਆ, ਸਮਝ ਲਿਆ ਕਿ ਸਿੰਘ ਹੁਣ ਮੈਨੂੰ ਨਹੀਂ ਛੱਡਦੇ।
ਤੇਰਾਂ ਬਹੂ ਤਿਸ ਆਪਣੀ ਆਪੇ ਦੇਈ ਕਟਾਏ।
ਇਹ ਬੜਾ ਬਦਮਾਸ਼ ਸੀ, ਇਹਨੇ ਤੇਰਾਂ ਇਸਤਰੀਆਂ ਆਪਣੇ ਨਾਲ ਰੱਖੀਆਂ ਹੋਈਆਂ ਸਨ ਘਰ ਦੇ ਵਿੱਚ। ਜਦੋਂ ਇਸ ਨੇ ਵੇਖਿਆ ਵੀ ਹੁਣ ਸਿੰਘਾਂ ਮੈਨੂੰ ਮਾਰ ਦੇਣਾ, ਛੱਡਣਾ ਨਹੀਂ ਹੈ, ਇਹ ਬੜਾ ਬਦਮਾਸ਼ ਸੀ, ਲੋਕਾਂ ਦੀਆਂ ਬਹੂ ਬੇਟੀਆਂ ਚੁੱਕ ਲਿਆਉਂਦਾ ਸੀ, ਕਿਸੇ ਨੂੰ ਵਿਆਹ ਲੈਂਦਾ ਸੀ, ਕਿਸੇ ਨੂੰ ਐਵੇਂ ਛੱਡ ਦੇਣਾ। ਇਸ ਨੇ ਆਪਣੇ ਘਰ ਵਿੱਚ ਤੇਰਾਂ ਇਸ ਤਰ੍ਹਾਂ ਰੱਖੀਆਂ ਹੋਈਆਂ ਸਨ, ਤੇਰਾਂ ਇਸਤਰੀਆਂ। ਇਸ ਨੇ ਸਿੰਘਾਂ ਦਾ ਘੇਰਾ ਵੇਖ ਕੇ ਆਪਣੇ ਹੱਥੀਂ ਇਹ ਤੇਰਾਂ ਹੀ ਕਤਲ ਕਰ ਦਿੱਤੀਆਂ।
ਚੌਪੇ ਕਈ ਦਿਨਨ ਮੈਂ ਗੜੀ ਸੋ ਮਾਰੀ, ਫਿਰ ਆਕੀ ਉਹਨਾਂ ਕਰੀ ਅਟਾਰੀ।
ਇਸ ਤਰ੍ਹਾਂ ਅੰਦਰ ਅੜਿਆ ਰਿਹਾ, ਮੋਰਚੇ ਬੰਦੀ ਸੀ, ਅੰਦਰ ਲੁਕਿਆ ਰਿਹਾ। ਕਈ ਦਿਨ ਇਧਰ ਉਧਰੋਂ ਗੋਲੀ ਚੱਲਦੀ ਰਹੀ, ਮੁਕਾਬਲਾ ਹੋਇਆ ਤਾਂ ਸਿੰਘਾਂ ਨੇ ਗੜੀ ਫਤਿਹ ਕਰ ਲਈ, ਮਾਰ ਲਈ ਬਾਹਰੋਂ। ਗੜੀ ਫਤਿਹ ਹੋਣ ਤੋਂ ਬਾਅਦ ਫੇਰ ਉਸੇ ਗੜੀ ਦੇ ਵਿਚਕਾਰ ਅਟਾਰੀ ਸੀ, ਉਸ ਨੂੰ ਆਕੀ ਕਰ ਲਿਆ। ਉਹਦੇ ਵਿੱਚ ਅੜ ਕੇ ਕਰਮਾ ਛੀਨਾ ਜਿਹੜਾ ਉਹ ਜਾ ਬੈਠਿਆ।
ਮੁੱਕ ਗਇਓ ਤੈਂ ਸਿਕਾਰ ਦਾਰੂ, ਲੱਗਿਓ ਢੀਮ ਸੋ ਸਿੰਘਨ ਮਾਰੂ।
ਕਰਮੇ ਛੀਨੇ ਦਾ ਦਾਰੂ ਸਿੱਕਾ ਚਲਦੀਆਂ ਚਲਦੀਆਂ ਬੰਦੂਕਾਂ ਜਿਹੜੀਆਂ ਕਹਿੰਦੇ ਉਹ ਸਭ ਮੁੱਕ ਗਿਆ। ਨਾਲ ਦੇ ਸਾਥੀਆਂ ਨੂੰ ਪਤਾ ਲੱਗਿਆ ਵੀ ਦਾਰੂ ਸਿੱਕਾ ਹੁਣ ਮੁੱਕ ਗਿਆ ਹੈ। ਫਿਰ ਉੱਤੋਂ ਅਟਾਰੀ ਦੇ ਸਿੰਘਾਂ ਦੇ ਢੀਮਾਂ ਇੱਟਾਂ ਮਾਰਨ ਲੱਗੇ।
ਤਬ ਸਿੰਘ ਚੜੇ ਅਟਾਰੀ ਉੱਚੀ, ਢੀਮਨ ਸੋ ਭਰ ਕੀਨੀ ਨੀਚੀ।
ਤਦੋਂ ਸਿੰਘਾਂ ਨੇ ਪੌੜੀਆਂ ਲਿਆਂਦੀਆਂ, ਪੌੜੀਆਂ ਲਾ ਕੇ ਅਟਾਰੀ ਨੂੰ ਸਿੰਘ ਉੱਤੇ ਚੜ੍ਹ ਗਏ। ਢੀਮਾਂ ਦੇ ਨਾਲ ਭਰ ਕੇ ਅਟਾਰੀ ਨੂੰ ਸਿੰਘਾਂ ਨੇ ਨੀਵੀਂ ਕਰ ਲਿਆ।
ਤਬ ਸਿੰਘਨ ਚੜ ਮਲੀ ਅਟਾਰੀ, ਹੇਠ ਵੜਿਓ ਕਰਮਾ ਹੰਕਾਰੀ।
ਤਦ ਸਿੰਘਾਂ ਨੇ ਉੱਤੇ ਚੜ੍ਹ ਕੇ ਅਟਾਰੀ ਨੂੰ ਮੱਲ ਲਿਆ। ਹੰਕਾਰੀ ਕਰਮਾ ਛੀਨਾ ਹੇਠਾਂ ਅਟਾਰੀ ਦੇ ਵਿੱਚ ਭੋਰੇ ਵਿੱਚ ਜਾ ਵੜ ਗਿਆ।
ਫਿਰ ਸਿੰਘਨ ਬੈ ਛੱਤ ਸੋ ਢਾਈ, ਗੋਲੀ ਛੱਤਨ ਚੀਰ ਲੰਘਾਈ।
ਫਿਰ ਸਿੰਘਾਂ ਨੇ ਉਹਦੀ ਉੱਪਰਲੀ ਛੱਤ ਢਾਹ ਦਿੱਤੀ, ਮੋਰੀਆਂ ਕਰ ਦਿੱਤੀਆਂ, ਗੋਲੀਆਂ ਛੱਤਾਂ ਨੂੰ ਚੀਰ ਕੇ ਉਹਦੇ ਵਿੱਚੋਂ ਲੰਘਾ ਦਿੱਤੀਆਂ ਸਨ। ਤਦ ਉਸ ਨੂੰ ਪੱਕਾ ਯਕੀਨ ਹੋ ਗਿਆ ਵੀ ਹੁਣ ਮੈਂ ਨਹੀਂ ਬਚਦਾ, ਹੁਣ ਸਿੰਘਾਂ ਮੈਨੂੰ ਨਹੀਂ ਛੱਡਣਾ। ਕਰਮਾ ਹੁਣ ਪਛਤਾਉਣ ਲੱਗਾ ਕਿ ਮੈਂ ਆਪਣੀ ਕੀਤੀ ਦਾ ਫਲ ਪਾ ਰਿਹਾ ਹਾਂ, ਮੈਂ ਜੋ ਜ਼ੋਰ ਜ਼ੁਲਮ ਕੀਤਾ ਹੈ ਲੋਕਾਂ ਦੇ ਨਾਲ, ਉਹਦਾ ਫਲ ਜਿਹੜਾ ਅੱਜ ਮੈਨੂੰ ਭੁਗਤਣਾ ਪੈਣਾ ਹੈ ਤੇ ਸਿੰਘਾਂ ਹੁਣ ਮੈਨੂੰ ਨਹੀਂ ਛੱਡਣਾ।
ਜਾਣਿਓ ਜੇ ਅਵ ਛੱਡਤੇ ਨਾਹੀ, ਖੋਟੇ ਕਰਮ ਕੀਏ ਥੇ ਤਾਹੀ।
ਉਸ ਨੇ ਜਾਣ ਲਿਆ ਵੀ ਸਿੰਘ ਹੁਣ ਮੈਨੂੰ ਛੱਡਦੇ ਨਹੀਂ ਮਾਰੇ ਬਿਨਾਂ। ਉਹਦੇ ਖੋਟੇ ਕੀਤੇ ਕਰਮ ਸਨ, ਇਸ ਕਰਕੇ ਉਹਨੂੰ ਪੱਕਾ ਯਕੀਨ ਹੋ ਗਿਆ। ਤਦ ਹੇਠਾਂ ਸੌ ਅੰਦਰੋਂ ਉਸਨੇ ਸਿੰਘਾਂ ਨੂੰ ਗੱਲ ਕਹੀ ਕਿ ਮੈਨੂੰ ਸਾਰੇ ਹੀ ਨਾ ਮਾਰੋ ਘੇਰ ਕੇ, ਇਕੱਲਾ ਸਿੰਘ ਕੋਈ ਆ ਕੇ ਮੇਰੇ ਨਾਲ ਦੋ ਹੱਥ ਕਰੋ, ਮੈਂ ਇਕੱਲੇ ਨਾਲ ਲੜਾਂਗਾ, ਆ ਕੇ ਇਕੱਲਾ ਸਿੰਘ ਮੇਰੇ ਨਾਲ ਲੜੋ।
ਤਬ ਸੁੱਖਾ ਸਿੰਘ ਹੁਤੋ ਤਰਖਾਣਾ, ਮਾੜੀ ਵਾਲੋ ਪ੍ਰਗਟ ਜਹਾਨ।
ਤਦੋਂ ਭਾਈ ਸੁੱਖਾ ਸਿੰਘ ਤਰਖਾਣ ਜਾਤ ਦਾ ਉਹ ਉਸ ਵੇਲੇ ਸਿੰਘਾਂ ਦੇ ਵਿੱਚੋਂ ਕਹਿੰਦੇ ਅੱਗੇ ਆਇਆ, ਮਾੜੀ ਕੰਬੋਕੇ ਪਿੰਡ ਦਾ ਰਹਿਣ ਵਾਲਾ ਤੇ ਸੰਸਾਰ ਵਿੱਚ ਉੱਘਾ ਹੋ ਗਿਆ ਸੀ।
ਜਿਨ ਥੇ ਕੀਨੇ ਕਈ ਅਖਾਰੇ, ਸੋ ਆਖੋਗੇ ਫੇਰ ਸੁਧਾਰੇ।
ਜਿਸ ਨੇ ਕਈ ਜੰਗ ਯੁੱਧ ਜਿੱਤੇ ਸਨ, ਉਹ ਸਾਰੇ ਪ੍ਰਸੰਗ ਫੇਰ ਚੰਗੀ ਤਰ੍ਹਾਂ ਸੁਧਾਰ ਕੇ ਲਿਖਾਂਗੇ। ਉਸ ਨੇ ਕਿਹਾ, ਉਹ ਕਰਮਿਆ, ਜੇ ਤੂੰ ਇਕੱਲਾ ਲੜਨਾ ਚਾਹੁੰਦਾ ਏ ਤਾਂ ਆਜਾ ਮੇਰੇ ਨਾਲ ਲੜ, ਹੋਰ ਤੈਨੂੰ ਕੋਈ ਹੱਥ ਨਹੀਂ ਲਾਵੇਗਾ, ਕਿਸੇ ਦਾ ਭੈ ਨਾ ਮੰਨੀਂ, ਆ ਬਾਹਰ ਨਿਕਲ ਕੇ ਮੇਰੇ ਨਾਲ ਦੋ ਹੱਥ ਕਰ।
ਉਨ ਕਹਿ ਕਹੈ ਸੋ ਲੜ ਤੂੰ ਹੱਥ ਨਾਲ, ਮੁੱਕਣ ਢੀਮਨਾ ਸੋਟਨ ਸਾਲ।
ਇਹ ਹੁਣ ਤੇਰੀ ਮਰਜ਼ੀ ਹੈ ਜੇ ਤੂੰ ਹੱਥੋਂ ਹੱਥੀ ਹੋਣਾ ਹੈ, ਭਾਵੇਂ ਧੱਕਾ ਮੁੱਕੀ ਚਪੇੜਾਂ ਨਾਲ ਲੜ ਲੈਂਦੇ ਆ, ਆ ਜਾ ਦੋ ਹੱਥ ਕਰ ਲਈਏ, ਭਾਵੇਂ ਸੋਟਾ ਇੱਟੇ ਵੱਟੇ ਜੋ ਵੀ ਤੇਰੇ ਹੱਥ ਆਉਂਦਾ ਉਹ ਲੈ ਕੇ ਆ ਜਾ।
ਤੀਰ ਬੰਦੂਖ ਹੋਰ ਭਉ ਨਾਹੀ, ਕਹਿ ਆਵਾਂ ਮੈਂ ਕਹਿ ਤੂੰ ਆਹੀ।
ਸੋਟਿਆਂ ਇੱਟਾਂ ਨਾਲ ਤੂੰ ਜੇ ਲੜਨਾ ਚਾਹੁੰਦਾ ਤਾਂ ਵੀ ਆ ਜਾ, ਤੂੰ ਬਿਲਕੁਲ ਨਾ ਡਰੀਂ, ਕੋਈ ਤੈਨੂੰ ਬੰਦੂਕ ਨਹੀਂ ਮਾਰੇਗਾ, ਕੋਈ ਤੇਰੇ ਤੀਰ ਨਹੀਂ ਮਾਰਦਾ, ਆਪਾਂ ਦੋਵੇਂ ਲੜਾਂਗੇ ਆਪਸ ਵਿੱਚ। ਬੋਲ ਹੁਣ ਮੈਂ ਆਵਾਂ ਤੇਰੇ ਕੋਲ, ਤੂੰ ਨਿਕਲ ਕੇ ਬਾਹਰ ਆ। ਇਉਂ ਲਲਕਾਰਿਆ ਹੈ ਭਾਈ ਸੁੱਖਾ ਸਿੰਘ ਨੇ। ਤਦ ਕਰਮੇ ਛੀਨੇ ਨੇ ਢਾਲ ਫੜੀ ਇੱਕ ਹੱਥ ਦੇ ਵਿੱਚ, ਦੂਸਰੇ ਹੱਥ ਵਿੱਚ ਬਰਛੀ ਫੜੀ ਹੈ, ਜਿਵੇਂ ਸ਼ੇਰ ਨਿਕਲਦਾ ਘੁਰਨੇ ਦੇ ਵਿੱਚੋਂ, ਇਉਂ ਆਇਆ ਛਾਲ ਮਾਰ ਕੇ ਕਰਮਾ ਛੀਨਾ। ਸੁੱਖਾ ਸਿੰਘ ਨੇ ਕਿਹਾ ਕਰਮੇ ਛੀਨੇ ਨੂੰ, ਤੂੰ ਆਇਆ ਹੈ ਬਾਹਰ, ਹੁਣ ਹੁਣ ਤੇਰਾ ਵਾਰ ਹੈ, ਕਰ ਲੈ ਮੇਰੇ ਉੱਤੇ ਵਾਰ। ਆਖਦੇ ਨੇ ਇਉਂ ਸੁੱਖਾ ਸਿੰਘ ਨੇ ਲਲਕਾਰ ਕੇ ਆਖਿਆ ਕਿ ਪਹਿਲਾ ਵਾਰ ਤੂੰ ਕਰ,
ਸੁੱਖਾ ਸਿੰਘ ਕਹਿਓ ਬਾਰ ਅਬ ਤੇਰਾ, ਬਾਰ ਦੂਸਰਾ ਹੋਗਾ ਮੇਰਾ।
ਪਹਿਲਾ ਵਾਰ ਤੇਰਾ ਹੋਵੇਗਾ, ਦੂਜਾ ਮੇਰਾ ਹੋਵੇਗਾ, ਆ ਜਾ ਹੁਣ ਵਾਰ ਕਰ।
ਤਬ ਕਰਮੇ ਨੇ ਬਰਛੀ ਮਾਰੀ, ਸੁੱਖਾ ਸਿੰਘ ਪਰ ਢਾਰ ਸੰਵਾਰੀ।
ਤਦੋਂ ਕਰਮੇ ਛੀਨੇ ਨੇ ਸੁੱਖਾ ਸਿੰਘ ਦੇ ਜਦੋਂ ਬਰਛੀ ਮਾਰੀ ਨਾ, ਉਸ ਬਰਛੀ ਨੂੰ ਭਾਈ ਸੁੱਖਾ ਸਿੰਘ ਨੇ ਢਾਲ ਦੇ ਉੱਤੇ ਰੋਕ ਲਿਆ ਤੇ ਆਪਣੇ ਆਪ ਨੂੰ ਸੰਭਾਲਿਆ।
ਫਿਰ ਸੁੱਖਾ ਸਿੰਘ ਤਲਵਾਰ ਚਲਾਈ, ਕਰਮਾ ਦੋ ਥਾ ਕੀਨੋ ਸਾਈ।
ਤਦੋਂ ਸੁੱਖਾ ਸਿੰਘ ਨੇ ਆਪਣੀ ਤਲਵਾਰ ਦਾ ਵਾਰ ਕੀਤਾ ਤੇ ਦੋ ਫਾੜ ਕਰਕੇ ਰੱਖ ਦਿੱਤਾ ਇਸ ਕਰਮੇ ਛੀਨੇ ਨੂੰ, ਦੋ ਟੋਟੇ ਕਰ ਦਿੱਤੇ।
ਇਸੀ ਭਾਂਤ ਭਾਂਤ ਸੋ ਕਰਮਾ ਮਾਰਾ, ਔਰ ਸੁਖਾ ਸਿੰਘ ਸੁਨੋ ਅਖਾਰਾ।
ਇਸ ਪ੍ਰਕਾਰ ਕਰਮਾ ਪਹਿਲੇ ਵਾਰ ਨਾਲ ਹੀ ਝਟਕਾ ਦਿੱਤਾ ਸੁੱਖਾ ਸਿੰਘ ਨੇ। ਸੁੱਖਾ ਸਿੰਘ ਕਿੱਡਾ ਬਹਾਦਰ ਸੀ ਜੋ ਇਕੱਲਾ ਹੀ ਮੈਦਾਨ ਵਿੱਚ ਨਿੱਤਰਦਾ ਸੀ। ਹੋਰ ਜੰਗ ਸੁੱਖਾ ਸਿੰਘ ਦਾ ਸੁਣੋ ਤੁਸੀਂ। ਪਹਿਲਾਂ ਇਕੱਲੇ ਨੇ ਗਿਲਜੇ ਨੂੰ ਮਾਰਿਆ, ਹੁਣ ਕਰਮੇ ਛੀਨੇ ਨੂੰ ਇਕੱਲੇ ਨੇ ਮਾਰ ਲਿਆ। ਇਕੱਲਾ ਇਕੱਲਾ ਹੀ ਲੜ ਰਿਹਾ ਸੀ ਜਾ ਕੇ, ਕੋਈ ਸਾਥੀ ਨਹੀਂ ਸੀ। ਆਖਦੇ ਨੇ ਫੇਰ ਇਸ ਨੇ ਕਰਮੇ ਛੀਨੇ ਦੇ ਦੋ ਡੱਕਰੇ ਕਰ ਦਿੱਤੇ ਨੇ।